ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਵੱਜ ਗਏ ਨੇ 8:30।
ਟਾਈਮ ਹੋ ਗਿਆ 8:30 ਵਜੇ ਦਾ।
ਤੇ
ਵੱਜ ਗਏ ਨੇ, ਕਾਹਦੇ ਨਾਲ ਵੱਜ ਗਏ? ਕੰਧ ਨਾਲ ਵੱਜ ਗਏ?
ਟਾਈਮ ਨਾਲ ਵੱਜ ਗਏ।
ਟਾਈਮ ਨਾਲ ਹੀ ਵੱਜ ਗਏ।
ਹਾਂ।
ਅੱਜ ਟਾਈਮ ਨਾਲ ਹੀ ਵੱਜ ਗਏ।
ਉਹ ਟਾਈਮ ਨਾਲ ਭਾਜੀ ਨੇ ਕਹਿੰਦੀ ਵੱਜ ਗਏ ਤੇ ਦਮੂ ਦੇ ਲੈ ਸ਼ਦੈਣ।
ਟਾਈਮ ਵੱਜ ਗਏ 8:30।
ਹਾਂ।
ਉਹ ਵੀਡੀਓ ਬਣਾਉਂਦੀ ਤੇ ਕਹਿੰਦੀ ਟਾਈਮ ਮੈਨੂੰ ਵੇਖਣਾ ਨਹੀਂ ਆਉਂਦਾ।
ਅੱਛਾ।
ਮੈਂ ਕਿਹਾ ਸ਼ਾਬਾਸ਼ ਤੇਰੇ, ਇਹ ਸਾਰੀਆਂ ਚੀਜ਼ਾਂ ਗਲਤੀਆਂ ਫੋਨਾਂ ਦੀਆਂ ਨੇ। ਆਪਾਂ
ਹਾਂ।
ਹਾਂ।
ਫੋਨ ਤੋਂ ਟਾਈਮ ਵੇਖਦੇ, ਟਾਈਮ ਪੀਸ ਤੋਂ ਬੱਚੇ ਭੁੱਲ ਗਏ।
ਆ ਤੇ ਮੈਂ ਇੱਕ ਦਿਨ ਘੜੀ ਲਾਈ ਤੇ ਮੈਨੂੰ ਕਿਸੇ ਨੇ ਟਾਈਮ ਪੁੱਛਿਆ ਤੇ ਮੈਂ ਘੜੀ ਟਾਈਮ ਨਹੀਂ, ਪਰਸੋਂ ਮੋਬਾਈਲ ਲੱਭਾ ਤੇ ਉਹ ਕਹਿੰਦੇ ਘੜੀ ਕਾਹਦੇ ਲਈ ਲਾਈ?
ਤੇ ਆਪਣੀ ਤੇ ਗਗਨ ਬਣਾਉਣ ਲੱਗੀ ਰੋਟੀ ਤੇ ਆਪਾਂ ਆਏ ਆ ਬਾਜ਼ਾਰ ਚੋਂ।
ਅੱਛਾ, ਤੇ ਫੇਰ ਹੋਰ ਭਾਜੀ ਨੂੰ ਬੋਲਣ ਹੀ ਨਹੀਂ ਦੇਣਾ।
ਅੱਜ ਕੁਲਵਿੰਦਰ ਨੂੰ ਨਹੀਂ ਬੋਲਣ ਦੇਣਾ।
ਇਹ ਬੋਲਣ ਦਿੰਦੇ ਨਹੀਂ ਮੈਨੂੰ, ਫੋਨ ਮੈਨੂੰ ਫੜਾ ਦਿੰਦੇ, ਤੁਸੀਂ ਗੱਲ ਕਰੋ ਮੈਨੂੰ।
ਇੱਕ ਕਮੈਂਟ ਵੀ ਆਇਆ ਸੀ, ਇੱਕ ਕਮੈਂਟ ਵੀ ਆਇਆ ਸੀ, ਕਹਿੰਦੇ ਵੀ ਕੁਲਵਿੰਦਰ ਵੀਰੇ ਨੂੰ ਬੋਲਣ ਦਿਆ ਕਰੋ ਅਮਨ ਤੇ ਅਮਨ
ਭਾਜੀ ਨੂੰ ਬੋਲਣ ਹੀ ਨਹੀਂ ਦੇਣਾ।
ਬੋਲਣ ਦਿੰਦੇ ਨਹੀਂ ਹੈਗੇ ਇਹ, ਬੋਲਣ ਦਿੰਦੇ ਨਹੀਂ ਹੈਗੇ।
ਤੇ। ਤੇ ਇੱਕ ਕਮੈਂਟ ਹੋਰ ਆਇਆ ਸੀ ਇੱਥੇ ਵੀ, ਆ ਲਾਓ, ਆ ਲਾਓ ਟੂਟੀ ਤੇ ਕੈਮਰਾ ਲਾਓ।
ਇਹ ਤਾਂ ਤੇਰੀ ਘਰ ਵਾਲੀ ਨੀ ਮਾਨ ਨਾਲ ਸਾਲੀ ਵੀ ਏ।
ਉਹ ਕਹਿੰਦੇ ਵੀ ਟੂਟੀ ਤੇ ਵੇਲਣਾ ਕਾਹਤੋਂ ਰੱਖਿਆ? ਤੇ ਵੇਲਣਾ ਇੱਕ ਐਸਾ ਹਥਿਆਰ ਹੈ, ਇਹ ਚਾਹੇ ਕੋਈ ਗਰੀਬ ਬੰਦਾ, ਚਾਹੇ ਕੋਈ ਅਮੀਰ ਬੰਦਾ, ਚਾਹੇ ਕੋਈ ਵੀ ਕਹਿੰਦੇ ਨਾ ਕਰੋੜਪਤੀ ਤੇ ਚਾਹੇ ਕੋਈ ਅਰਬਪਤੀ ਤੇ ਚਾਹੇ ਕੋਈ ਜਮੀ ਸਾਡੇ ਵਰਗਾ ਗਰਾਊਂਡ ਫਲੋਰ ਵਾਲਾ, ਉਹਦੇ ਘਰੇ ਇਹ ਹਥਿਆਰ ਹੁੰਦਾ ਹੀ ਹੁੰਦਾ।
ਇਹ ਸਾਰਿਆਂ ਕੋਲ ਹੁੰਦਾ।
ਇਹਦੇ ਵਿੱਚ ਨਾ ਅਮੀਰੀ ਗਰੀਬੀ ਮੈਟਰ ਨਹੀਂ ਕਰਦੀ। ਕਈ ਹੁੰਦੇ ਨਾ ਵੀ ਬੜੇ ਤਗੜੇ ਲੋਕ ਹੁੰਦੇ, ਉਹਨਾਂ ਨੇ ਕਿਹੜਾ ਵੱਡੀਆਂ ਵੱਡੀਆਂ ਗੰਨਾਂ ਰੱਖੀਆਂ ਹੁੰਦੀਆਂ ਨਾ, ਵੀ ਪਿਸਤੌਲ ਰੱਖੇ ਹੁੰਦੇ ਨੇ।
ਆਹੋ,
ਤੇ ਆਹ ਜਿਹੜਾ ਹਥਿਆਰ ਹੈ ਤੁਹਾਨੂੰ ਆਮ ਹੀ ਹਰੇਕ ਘਰ ਦੇ ਵਿੱਚ ਮਿਲੂਗਾ।
ਤੂੰ ਸਿੱਧਾ ਦੱਸ ਦੇ ਵੀ ਇੱਥੇ ਕਾਤੋਂ ਏ ਕਿ ਇੱਧਰ ਛੇਂਜਾ ਭਾਂਡਿਆਂ ਦਾ, ਮੰਮੀ ਕਹਿੰਦੀ ਹੁੰਦੀ ਛੇਂਜਾ ਭਾਂਡਿਆਂ ਦਾ ਹੋਵੇ ਤੇ ਕੋਲ ਕੋਈ ਵਿਹਲਾ ਫਿਰਦਾ ਹੋਏ ਤੇ ਦੂਜਾ ਜਿਹੜਾ ਭਾਂਡੇ ਮਾਂਜ ਰਿਹਾ ਉਹਨੂੰ ਗੁੱਸਾ ਆ ਜੇ ਫਿਰ ਆਹ ਕਰਦਾ।
ਹਾਂ ਹਾਂ, ਆਹ ਦੇਖੋ ਦੋ ਦੋ ਵੇਲਣੇ ਫਿਰ। ਹਾਂ, ਇਹ ਸਾਰੇ ਕੰਮ ਕਰਦਾ ਜੀ।
ਹਾਂ, ਲੜ ਕੇ ਦਿਖਾਓ ਮਾੜਾ ਜਿਹਾ, ਲੜ ਕੇ ਦਿਖਾਓ ਕਿਵੇਂ ਲੜਦੇ ਹੋ।
ਹੈ ਲੜਨਾ ਨੂੰ ਆਉਂਦਾ ਹੀ ਨਾ, ਲੜੇ ਕਦੀ ਅਸੀਂ।
ਹੈਂ, ਲੈ ਕਰ ਦਿਓ। ਜਠਾਣੀ, ਜਠਾਣੀ ਤੇ
ਹਾਂ,
ਦਰਾਣੀ ਤੇ ਜਠਾਣੀ, ਦਰਾਣੀ ਤੇ ਜਠਾਣੀ।
ਦਰਾਣੀ, ਦਰਾਣੀ ਤੇ ਜਠਾਣੀ ਲੜ ਕੇ ਦਿਖਾਓ ਬੇਲਣੇ ਨਾਲ।
ਉਹ ਵੇਲਣੇ ਕਿਹੜੀ ਗੱਲ।
ਅੜੀ ਮੈਂ ਇੱਕ ਦਿਨ ਉਹਦੀ ਦਿਓਰ ਦੀ ਉਹਦੀ ਕਦੀ ਵੀਡੀਓ ਵੇਖ ਲਈ ਤੇ ਮੈਨੂੰ ਇਹੋ ਹੀ ਜਿਹਾ, ਹਾਏ ਮੇਰੇ ਨਿੱਕਾ ਜਿਹਾ ਕੋਈ ਦਿਓਰ ਹੁੰਦਾ।
ਦਿਓ ਪਤਾ ਨਿੱਕਾ ਜਿਹਾ। ਤੇ ਵੇਲਣੇ ਦਾ ਮਤਲਬ ਇਹੀ ਹੈ, ਟੂਟੀ ਤੇ ਜਿਹੜਾ ਕੋਈ ਕੰਮ ਨਹੀਂ ਨਾ ਕਰਦਾ ਉਹਨੂੰ ਫਿਰ ਚੱਕ ਕੇ ਵੇਲਣਾ ਦਿਖਾਣਾ, ਚਾਹੇ ਸਾਡੇ ਫਿਰ ਪ੍ਰਧਾਨ ਜੀ ਹੋਣ ਤੇ ਜਾਂ ਪ੍ਰਧਾਨ ਜੀਆਂ ਦੇ ਜਵਾਕ ਹੋਣ ਤੇ ਕੋਈ ਮਰਜ਼ੀ ਹੋਵੇ।
ਚੰਗੀ ਤੁਸੀਂ ਮੇਰੀ ਇੱਜ਼ਤ ਕਰ ਰਹੇ ਹੋ, ਉਹ ਚੰਗੀ ਇੱਜ਼ਤ ਕਰ ਰਹੇ ਹੋ ਤੁਸੀਂ, ਹੈਂ।
ਅਮਰ ਇਹਦਾ ਇਹੀ ਕੰਮ ਨਹੀਂ ਆ, ਰੱਖਤਾ ਪਿਆ ਸੀ ਆਪਣਾ ਉੱਥੇ ਹੀ।
ਆਹ ਕਿੰਨੇ ਨਹੀਂ ਖਾਦਾ?
ਕਿੰਨੇ ਇਹ ਇੱਕ ਰਹਿ ਗਿਆ ਯਾਰ, ਕਿਹਦਾ ਮੰਮੀ ਤੋਂ ਦੇਣਾ ਨਹੀਂ ਹੈਗਾ।
ਉਹ ਰਸਗੁੱਲਾ ਕਿੰਨੇ ਨਹੀਂ ਖਾਦਾ?
ਅੱਜ ਲਿਆਂਦੇ ਸੀ ਗਰਮ ਗਰਮ ਗੁਲਾਬ ਜਾਮਣਾ, ਸਾਰਿਆਂ ਨੇ ਖਾਧੀਆਂ ਸੀ ਅੱਜ। ਤੇ ਹੁਣ ਮੈਂ ਤਿੰਨ ਖਾ ਲਈਆਂ, ਇੱਕ ਤਾਂ ਮੈਂ ਉੱਥੇ ਖਾ ਕੇ ਆਈ ਹਾਂ, ਬੜਾ ਦਿਲ ਕਰਨ ਡਿਆ ਸੀ।
ਉਈ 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 ਉਈ।
ਮੰਮੀ ਚਾਸ਼ਨੀ ਗਰਮ ਕਰ ਲਾ ਤੇ ਇਹਦੇ ਵਿੱਚ ਸੁੱਟੀ।
ਆ ਗਿਆ ਜਮਨ।
ਬਸ ਇੰਨਾ ਕਿੰਨਾ ਕੁ ਹੁਣ 50 ਕਿਲੋ ਰਹਿ ਗਿਆ, ਅੱਧਾ ਰਹਿ ਗਿਆ। ਖਾ ਲੈ, ਮੈਂ ਤਾਂ ਖਾਣਾ ਨਹੀਂ।
ਦੇ ਦੇ।
ਨਾਲੇ ਖਾਈ ਜਾਂਦੇ, ਨਾਲੇ ਮੈਂ ਖਾਣਾ ਨਹੀਂ, ਤਿੰਨ ਖਾ ਗਈ।
ਗਾ ਸਰੋਂ ਤੇਲ ਰੋਟੀਆਂ ਚੋਪੜਨੀ
ਆਹੋ, ਸਰੋਂ ਦੇ ਤੇਲ ਨਾਲ ਦਹੀਂ ਤੂੰ ਖਾ।
ਨਹੀਂ ਕਾਹਤੋਂ ਆ ਕਹਿੰਦੇ
ਕੱਲ ਨੂੰ ਇਹ ਤੇਲ ਜ਼ਿਆਦਾ ਪੈ ਗਿਆ ਸੀ ਕੜਾਹੀ, ਜਿਹੜਾ ਇਹਨਾਂ ਨੇ ਦੁਪਹਿਰੀ ਉਹ ਚਿਪਸਾਂ ਦਾ ਡਰਾਮਾ ਰਚਿਆ ਸੀ ਚੌਂਕ ਤਾਂ ਬਣੇ ਆ।
ਆ ਚਿਪਸ ਬਣ ਗਏ ਹੁਣ। ਲਓ ਅੱਜ ਕੁਲਿੰਦਰ ਕੋਰੀਅਰ ਜਾਣਾ ਸਵੇਰੇ ਪਰਸੋਂ ਨੂੰ ਕੈਨੇਡਾ ਵਾਲਾ, ਤੇ ਇਹ ਤੁਸੀਂ ਕੋਰੀਅਰ ਜਿਹੜੇ ਮੈਂ ਅੱਜ ਪੈਕ ਕਰਨੇ ਆ, ਆਪਾਂ ਨੇ ਆਰਾਮ ਨਾਲ ਬੈਠ ਕੇ।
ਸਵੇਰੇ ਜਾਣਾ ਚਿਪਸਾਂ ਦਾ ਕੋਰੀਆ।
ਟਾਕੀ ਬੰਦ ਨਹੀਂ ਹੋਈ ਹਜੇ ਫਤਿਹ?
ਆ ਪ੍ਰਧਾਨ ਪਰਦਾ ਸੀ ਨਾ ਆਪਾਂ ਮਰਵਾ ਲਿਆ, ਇਹਨਾਂ ਪਰਦੇ ਲਾ ਦੋ।
ਨਾ।
ਸਵੇਰੇ ਲਾਵਾਂਗੇ ਯਾਰ।
ਯਾਰ, ਐਂ ਕਾਹਤੋਂ ਕਰਦੇ ਹੋ?
ਨਹੀਂ ਨਹੀਂ, ਸਵੇਰੇ ਲਾਵਾਂਗੇ ਸਵੇਰੇ।
ਵੈਸੇ ਅੱਜ ਕਮੈਂਟ ਆਇਆ ਸੀ ਆਪਣਾ, ਕਹਿੰਦੇ ਵੀ ਰਸੋਈ ਓਪਨ ਹੀ ਵਧੀਆ ਲੱਗਦੀ, ਪਰਦੇ ਨਾ ਲਾਓ।
ਮੈਂ ਤੈਨੂੰ ਕੀ ਕਿਹਾ ਸੀਗਾ?
ਅਸੀਂ ਪਤਾ ਦੀਦੀ, ਮੈਂ ਤਾਂ ਲਾ ਰਹੀ ਹਾਂ ਵੀ ਕਈ ਵਾਰ ਨਾ ਬੁਟੀਕ ਤੇ ਕੋਈ ਮੇਰੇ ਕੋਲ ਆ ਜਾਂਦਾ ਤੇ ਤੁਹਾਨੂੰ ਪਤਾ ਵੀ ਜਿਹੜੀ ਮੇਰੇ ਵਰਗੀ ਵਿਚਾਰੀ ਇਕੱਲੀ ਰਹਿੰਦੀ ਘਰੇ, ਕਈ ਵਾਰ ਭਾਂਡਿਆਂ ਦਾ ਬੜਾ ਖਲਾਰਾ ਪਿਆ ਹੁੰਦਾ, ਰਸੋਈ ਸਾਂਭੀ ਨਹੀਂ ਹੁੰਦੀ, ਤੇ ਪਰਦੇ ਅੱਗੇ ਕਰਕੇ ਬੰਦਾ ਕੰਮ ਸਾਂਭਿਆ ਜਾਂਦਾ, ਹੋਰ ਕੋਈ ਚੱਕਰ ਨਹੀਂ। ਯਾਨੀ ਕਿ ਪਰਦਾ ਰਸੋਈ ਦਾ ਪਰਦਾ ਬਣ ਜਾਂਦਾ ਏ। ਮੈਂ ਤਾਂ ਪਰਦੇ ਲਾ ਰਹੀ ਸੀ ਰਸੋਈ ਦੇ ਵਿੱਚ, ਤੇ ਅੱਜ ਵੀ ਸਿਲਾਈ ਕਰਵਾ ਲਿਆਂਦੇ ਪਰਦੇ। ਤੇ ਪਰਦੇ ਸਿਲਾਈ ਕਰਨ ਵਾਲੇ ਨੇ 30 ਰੁਪਏ ਲਏ ਸਿਲਾਈ ਕਰਾਈ ਦੇ ਇੱਕ ਪਰਦੇ ਦੇ, ਕਹਣਾ। ਫਿਰ ਮੈਂ ਸੋਚਿਆ 30 ਰੁਪਏ ਇੱਕ ਪਰਦਾ ਸਿਲਾਈ ਦਾ। ਫਿਰ ਮੈਂ ਸੋਚਿਆ, ਮੈਂ ਵਿਚਾਰਾ ਨਾ ਅੰਕਲ ਠੰਡ 'ਚ ਕਰਨ ਦਿਆ ਸੀ ਹਨਾ, ਵੀ ਆਪਣੇ ਵਰਗੇ ਜਵਾਨਾਂ ਦੇ ਹੱਥ ਨਹੀਂ ਕੰਮ ਕਰਦੇ, ਤਾਂ ਫਿਰ ਬਜ਼ੁਰਗ। ਮੈਂ ਕਿਹਾ ਕੋਈ ਗੱਲ ਨਹੀਂ ਅੰਕਲ, ਤੁਸੀਂ 30 ਲੈ ਲਓ, ਮੈਂ ਕਿਹਾ 40 ਲੈ ਲਓ। ਮੈਂ ਤਾਂ ਖਾਣੀ ਨਹੀਂ ਨਾ, ਮੈਂ ਖਾਣੀ ਤਾਂ ਆਪਾਂ ਤਾਂ ਕੁਝ ਖਾ ਕੇ ਵੀ ਨਹੀਂ ਆਏ।
ਫਤਿਹ, ਇਹਨੂੰ ਰੱਖ ਦੇ ਉੱਥੇ।
ਕਦੇ ਦੇ
ਹੈਂ?
ਇਹਦੇ ਅੰਦਰ ਕੁਛ ਨਹੀਂ ਹੈਗਾ।
ਲਿਬੜੇ ਮੂੰਹ ਵਾਲਿਆ, ਰੱਖ ਦੇ ਉੱਥੇ ਇਹਨੂੰ।
ਇਹਦੇ ਅੰਦਰ ਕੁਛ ਨਹੀਂ ਹੈਗਾ।
ਹਾਂ, ਰੱਖ ਦੇ ਉੱਥੇ।
ਛੱਡ ਦਿਆ।
ਇੱਥੇ ਨਹੀਂ ਸਿੱਟਣਾ, ਉੱਥੇ ਸਿੱਟ। ਹਾਂ, ਚੱਲ।
ਗੈਂਗਸਟਰ।
ਸਵੇਰ ਦਾ ਟਾਈਮ ਹੋ ਗਿਆ, ਕਰੀਬ 12 ਵੱਜਣ ਵਾਲੇ ਨੇ, ਦੁਪਹਿਰ ਹੀ ਹੋ ਗਈ ਆਲਮੋਸਟ, ਪਰ ਕੋਈ
ਫਤਿਹ ਨਾਲ ਪੁੱਛ ਤੇ ਗੈਂਗਸਟਰ ਬੋਤਲ ਕਾ ਇੱਧਰ ਲਾ ਦੇ।
ਹਾਂ ਫਤਿਹ,
ਗੈਂਗਸਟਰ।
ਹਾਂ,
ਇੱਧਰ ਆ, ਇੱਧਰ ਆ। ਹਾਂ,
ਤੂੰ ਪਹਿਲਾਂ ਕੀ ਬੋਲ ਰਹੇ ਸੀਗੇ?
ਗੈਂਗਸਟਰ।
ਗੈਂਗਸਟਰ, ਗੈਂਗਸਟਰ ਤਾਂ ਉਹ ਇੱਕ ਬੋਲਣ ਲੱਗ ਗਿਆ ਸੀ।
ਗੈਂਗਸਟਰ।
ਓਏ, ਝਾੜੂ ਨੀ ਵੇਖਿਆ ਕਿਸੇ ਨੇ?
ਇੱਧਰ ਇਹਨਾਂ ਨੇ ਆਪਦਾ ਹੀ ਅੱਡ ਹੀ ਗਾਹ ਪਿਆ ਹੋਇਆ।
ਆਹ ਝਾੜੂ ਨੀ ਲੱਭ ਰਿਹਾ ਕੱਲ ਦਾ।
ਆ ਲਾ ਲਓ, ਆ ਪੀਲਾਂ ਪੀਲਾਂ ਨਾਲ ਲਾ ਲਓ।
ਜੇ ਝਾੜੂ ਰੋਜ਼ ਲੱਗੇ ਤੇ ਝਾੜੂ ਲੱਭੇ।
ਗਾਇਸ, ਦੇਖ ਕਰਾ ਜਾਤਾ ਆਪਕਾ ਫੋਨ।
ਹਾਂ ਗਾਇਸ, ਝਾੜੂ ਨਹੀਂ ਵੇਖਿਆ? ਕਿੱਥੇ ਵੇਖਿਆ? ਇਹ ਵੀ ਯਾਰ ਥੋੜਾ ਉਹ ਨਾ ਮੇਰੇ ਵਰਗਾ ਫੁੱਲ ਝਾੜੂ ਹੌਲਾ ਜਿਹਾ।
ਤੁਹਾਡੇ ਹੌਲਾ ਜਿਹਾ।
ਅੱਛਾ,
ਗਾਇਸ, ਅੱਜ ਅਮਨ ਘਰ ਹੈ ਤੇ ਗਾਇਸ ਅੱਜ ਅਮਨ ਇੰਨਾ ਕਬਾੜ ਕੱਢਿਆ ਘਰੋਂ।
ਆ ਲੈ ਲਓ।
ਅਜੇ ਤੁਸੀਂ ਦੇਖ ਸਕਦੇ ਪੂਰਾ ਢੇਰ ਲਾ ਰੱਖਿਆ ਕਬਾੜ ਦਾ। ਇਹ ਥੋੜੀ ਝਾੜੂ ਹੈ,
ਹਾਂ,
ਆ ਹੀ ਹੈਗਾ।
ਇਹ ਤਾਂ ਝਾੜੂ ਵਾਲੀ ਪਾਰਟੀ ਵਾਂਗੂ ਝੜ ਗਿਆ। ਤੇ ਆ ਮੂਹਰੋਂ ਮੂਹਰੋਂ ਸਾੜ ਦੋ।
ਵਧੀਆ ਤਾਂ ਹੈਗਾ।
ਚੱਲ ਚੱਲ।
ਹਾਂ, ਤੇ ਯਾਰ ਉਹ ਝਾੜੂ, ਫੁੱਲ ਝਾੜੂ ਲੱਭਣ ਹੀ ਨੀ ਡਿਆ, ਹੱਦ ਹੋ ਗਈ।
ਉਰੇ ਆ ਫਤਿਹ, ਛੇਤੀ ਆ। ਆ ਦੇਖ, ਹੁਣੀ ਹੁਣੀ ਮੈਂ ਇੱਕ ਚੀਜ਼ ਦੇਖੀ। ਉਰੇ ਆ, ਆ ਦੇਖ,
ਇਹ ਕੀ ਹੈ?
ਦੇਖ ਫਤਿਹ,
ਇਹ ਕੀ ਓਏ? ਗੱਡੀ 'ਚ ਕੀ ਬੈਠਾ ਯਾਰ ਉਰੇ ਸਾਡੀ ਸਾਈਡ ਤੇ।
ਹਨਾ?
ਇਹ ਕੀ ਹੈ ਓਏ? ਉੱਤੀ ਮੈਂ ਗੱਡੀ 'ਚ ਜਾਣਾ।
ਬਸ ਬਸ, ਤੂੰ ਰਹਿਣ ਦੇ, ਉਹਨੇ ਉੱਠ ਜਾਣਾ ਉਹਨੇ। ਦੇਖੋ ਕੀ ਆ ਤੇ ਨਹੀਂ, ਕੀੜਾ ਜਿਹਾ ਗੰਦਾ ਆ। ਉਧਰ ਦੇਖੋ, ਖਤਰੋਂ ਕਾ ਖਿਲਾੜੀ ਫਤਿਹ ਉੱਡਿਆ ਜਾ ਰਿਹਾ।
ਕੀ ਬੈਠਾ ਉਹਦੇ?
ਤੇ ਯਾਰ ਧੁੱਪ ਜਮਾ ਨਹੀਂ ਨਿਕਲ ਰਹੀ, ਬਿਲਕੁਲ ਵੀ ਨਹੀਂ। ਤਾਂ ਤੁਸੀਂ ਕੀ ਕਹਿੰਦੇ, ਪ੍ਰੇ ਕਰੋ ਵੀ ਧੁੱਪ ਨਿਕਲੇ। ਤੇ ਬੱਦਲਵਾਹੀ ਪਤਾ ਨਹੀਂ, ਬੱਦਲਵਾਹੀ ਪਤਾ ਨਹੀਂ, ਧੁੰਦ ਉੱਤੇ ਚੜੀ ਹੋਈ ਹੈ। ਮਿਲ ਗਿਆ ਝਾੜੂ?
ਹਾਂ, ਮਿਲ ਗਿਆ, ਡਰਾਈਵ ਰੂਮ 'ਚ ਪਿਆ ਸੀ ਲੁਕਿਆ ਹੋਇਆ। ਪਰ ਆ ਜਾ ਪੁੱਤਰੀ, ਮੈਨੂੰ ਝਾੜੂ ਲਾ ਅੱਜ ਘਰੇ ਅੱਜ ਮੈਂ ਸਾਰੀ ਸਫਾਈ ਕਰ ਦੇਣੀ ਹੈ।
ਚੱਕੋ ਡੱਬੀ ਉਹ ਤੰਗ ਰੱਖ।
ਫਤਿਹ ਗਾਲਾਂ ਲੱਗ
ਇੰਨਾ ਕੁ ਸ਼ੈਤਾਨ ਹੈ ਨਾ, ਇੰਨਾ ਕੁ ਸ਼ੈਤਾਨ ਜਿੰਨਾ ਵੀ ਕਹਿ ਦੇ।
ਗਗਨ, ਰੋਟੀ ਦਾ ਦੇਖ ਕੀ ਕਰਨਾ ਹੈ, ਰਾਤ ਦਾ ਕੀ ਬਣਾਉਣਾ?
ਉਹ ਸਾਡਾ ਉੱਧਰ ਪਤੰਗ ਫਸਿਆ ਪਿਆ ਹੈ, ਫਟ ਫੁੱਟ ਗਿਆ ਹੁਣ ਤਾਂ।
ਇਹ ਸਵੇਰ ਦਾ ਖਾਧਾ, ਰਾਤ ਦੀ ਟੈਨਸ਼ਨ ਪੈ ਉਹੀ ਤਾਂ ਕਹਿੰਦੇ ਰਾਤ ਦੀ ਟੈਨਸ਼ਨ ਪੈ ਗਈ।
ਕਿਵੇਂ?
ਸਵੇਰ ਦੀ ਰੋਟੀ ਖਾਧੀ ਨਹੀਂ ਹਜੇ ਅੱਜ।
ਹੂੰ।
ਸਾਡੇ ਘਰੇ ਮਹਿਮਾਨ ਆ ਰਹੇ ਨੇ।
ਅੱਜ ਸਾਡਾ ਸਾਰੀ ਫੈਮਿਲੀ ਜਿਹੜੀ ਇਕੱਠੀ ਹੋ ਜਾਏਗੀ।
ਸਾਰੀ ਫੈਮਿਲੀ, ਦੋ ਮੈਂਬਰ ਅਜੇ ਘੱਟ ਨੇ।
ਹਾਂ, ਇਹ ਦੋ ਮੈਂਬਰ ਘੱਟ ਨੇ ਸਾਡੇ, ਇੱਕ ਸਾਡਾ ਰਾਜਾ ਬੇਟਾ, ਇੱਕ ਸਾਡਾ ਬੱਲੂ ਪਾਪਾ।
ਬੱਲੂ ਬਾਬਾ, ਬੱਲੂ ਬਾਬਾ।
ਬੱਲੂ ਪਾਪਾ, ਸਾਰਿਆਂ ਦਾ ਬੱਲੂ ਪਾਪਾ। ਚੱਲ ਪਨੀਰ, ਬਸ ਹੁਣ ਉੱਤੇ ਬਹੁਤ ਹੋ ਗਈ।
ਤੇ ਮੈਂ ਆਪਣੀ ਕੱਢ ਲਈ ਗੱਡੀ ਇਨ ਦਾ ਹਾਊਸ। ਹਾਂ ਫਤਿਹ, ਤੇਰੀ ਗੱਡੀ। ਫਤਿਹ, ਤੇਰੀ ਗੱਡੀ ਕਿੱਥੇ ਹੈ?
ਉਹਦੀ ਬੈਟਰੀ ਚਾਰਜ ਨਹੀਂ।
ਆਏ ਹਾਏ, ਇਹ ਨਾ ਦੇਖੋ, ਇਹਦੀ ਜਦੋਂ ਗੱਡੀ ਨਹੀਂ ਆਈ ਸੀ, ਇਹ ਮੇਰੇ ਸਿਰ ਤੇ ਨਜ਼ਾਰੇ ਲੈਂਦਾ ਸੀ। ਮੈਂ ਇਹਦੀ ਬੈਟਰੀ ਚਾਰਜ ਲਾਂਦਾ ਤੇ ਆ ਇੱਧਰ ਦੇਖ ਹੁਣ, ਤੇ ਮੈਂ ਜਦੋਂ ਬੈਟਰੀ ਚਾਰਜ ਲਾਂਦਾ ਤੇ ਇਹ ਨਾ ਆਪ ਮਤਲਬ ਸਾਰਾ ਜੋ ਚਲਾਉਂਦਾ, ਇਹ ਤੋਂ ਆਪ ਚਲਾਉਣ ਲੱਗ ਜਾਂਦਾ। ਹਾਂਜੀ ਹਾਂਜੀ, ਫਿਰ ਮੰਮਾ ਬੁਲਾਉਣ ਲੱਗ ਗਏ। ਪੜਦਾ ਪੜਦਾ ਪੜਦਾ।
ਹਾਂ, ਪਰਦਾ ਲਾ ਉੱਥੇ ਚੜ੍ਹ ਤੂੰ ਉੱਤੇ। ਪਾਪੇ ਤੇਰੇ ਨੂੰ ਕੰਮ ਵਧਾ ਦੇਣਾ।
ਨਾ ਫੜਾ।
ਆਪਣੀ ਦੀਦੀ ਦਾ ਇੱਕ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਇੱਧਰਲੀ ਸਾਈਡ ਪਰਦੇ ਲਾਉਣੇ ਸੀ ਤੁਸੀਂ, ਇੱਧਰਲੀ ਸਾਈਡ ਬਾਹਰ। ਹਾਂ, ਨਹੀਂ ਤੈਂ ਤਾਂ ਇੱਧਰ ਲਾਉਣਾ ਸੀ ਕਹਿੰਦੇ।
ਫਿਰ ਇਹ ਇੱਧਰ ਫੋਟੋ ਵੀ ਸੀ ਨਾ, ਇੱਧਰ ਫੋਟੋ ਵੀ ਹੈ ਨਾ, ਫਿਰ ਫੋਟੋ ਫਿਰ ਕਿੱਥੇ ਲਾਉਣੀ?
ਲੱਗੀ ਚੱਲ।
ਤੇ ਸੋਨੂੰ ਅੱਜ ਨਾ ਲਦੇਨ ਦੇ ਦਰਸ਼ਨ ਕਰਾਉਣੇ ਆ, ਤੇ ਲਦੇਨ ਸਾਡਾ ਘਰੇ ਆਇਆ ਹੋਇਆ ਅੱਜ। ਆਹ ਦੇਖੋ ਲਦੇਨ ਸਾਹਿਬ। ਲਦੇਨ ਸਾਹਿਬ, ਤੁਸੀਂ ਗੰਨ ਫੜੀ ਹੋਈ ਹੈ।
ਹਾਂਜੀ।
ਜੇ ਤੁਹਾਨੂੰ ਅਮਰੀਕਾ ਵਾਲਿਆਂ ਨੇ ਦੇਖ ਲੈਣਾ ਤਾਂ ਤੁਹਾਡੀ ਅੱਜ ਜੈ ਜੈਕਾਰ ਕਰ ਦੇਣੀ ਉਹਨਾਂ ਨੇ।
ਮੈਂ ਗੱਲਾਂ ਜ਼ਿਆਦਾ ਕਰ ਦੇਣੀ ਹੈ।
ਹੈਂ?
ਮੈਂ ਗੱਲਾਂ ਜ਼ਿਆਦਾ ਕਰ ਦੇਣੀ ਹੈ।
ਤੁਸੀਂ ਇਹ ਦੱਸੋ ਕੀ ਲੱਗ ਰਹੇ ਹੋ?
ਹਾਂ।
ਲਦੇਨ ਲੱਗ ਰਹੇ ਹੋ, ਲਦੇਨ। ਹਾਂ, ਲਦੇਨ। ਤੁਸੀਂ ਗੰਨ ਵੀ ਫੜ ਰੱਖੀ ਲਦੇਨ ਵਾਂਗੂ।
ਲਦੇਨ ਕੀ ਹੁੰਦਾ?
ਲਦੇਨ ਹੈਗਾ ਸੀਗਾ ਕਿ ਇੱਕ ਉਹ, ਕੀ ਕਹਿੰਦੇ ਨੇ, ਗੈਂਗਸਟਰ ਸੀਗਾ ਇੱਕ।
ਆ ਸੀ ਲਦੇਨ।
ਤੇ ਪਰਨੀਤ ਬੈਠਾ ਰਜਾਈ 'ਚ।
ਗਾਇਸ, ਆ ਸੀ ਲਦੇਨ ਤਾਂ।
ਔਰ
ਕਿਹੜਾ?
ਆ ਦੇਖੋ।
ਨਹੀਂ ਨਹੀਂ, ਤੁਸੀਂ ਉਹ 'ਚ ਕੱਢ ਕੇ ਦੇਖੋ ਇਹਨੂੰ, YouTube ਤੇ ਕੱਢ ਕੇ ਦੇਖੋ ਲਦੇਨ ਕੌਣ ਸੀਗਾ।
ਕੱਢ। ਕੱਢ।
ਠੀਕ ਹੈ, ਤੇ ਆਪਾਂ ਦੇਖਦੇ ਹਾਂ ਵੀ ਅਮਨ ਕੀ ਕਰ ਰਹੀ ਹੈ। ਅਮਨ ਅੱਜ ਮੈਨੂੰ ਲੱਗਦਾ ਕਿਤੇ ਓਹਲੇ 'ਚ ਬੈਠੀ ਹੈ, ਕਿਤੇ ਲੁੱਕ ਕੇ ਬੈਠੀ ਹੈ। ਤੇ ਲਾਲਾ ਜੀ, ਤੁਸੀਂ ਕੀ ਕਰਦੇ ਪਏ ਹੋ?
ਲਾਲਾ ਜੀ ਨੇ ਅੱਜ ਪੂਰੀ ਸਫਾਈ ਸਫੂਈ ਵਧੀਆ ਕਰਤੀ।
ਅੱਜ ਆਪਣੀ ਹੱਟੀ ਦੀ ਪੂਰੀ ਸਫਾਈ ਕੀਤੀ ਹੈ, ਸੈਟਿੰਗ ਸ਼ੂਟਿੰਗ ਦੀ ਸੈੱਟ ਕਰਨ ਵਾਲੇ ਸੀ ਕੱਪੜੇ ਕੁਪੜੇ। ਤੇ ਹੁਣ ਆਪਾਂ ਜਿਹੜੇ ਪਤਾ ਜਿਹੜੇ ਕੋਰੀਅਰ ਜਾਣੇ ਨੇ ਨਾ, ਉਹ ਆਪਾਂ ਨੇ ਉਹ ਕਰਨੇ ਨੇ, ਪੈਕ ਕਰਨੇ ਨੇ। ਮੈਂ ਦੇਖ ਦੇਖ ਮੈਂ ਤੁਹਾਨੂੰ ਦੱਸੀ ਜਾਊਂਗੀ, ਠੀਕ ਹੈ?
ਅੱਛਾ,
ਤੇ ਤੁਸੀਂ ਉਹ ਕਰੀ ਜਾਇਓ, ਕੱਢੀ ਜਾਇਓ।
ਠੀਕ ਹੈ। ਇਹ ਹੈਗਾ ਜੀ ਆਪਣਾ ਛੋਟਾ ਜਿਹਾ ਬੁਟੀਕ ਵਾਲਾ ਕਮਰਾ ਨਾ।
ਹਾਂ ਹਾਂਜੀ, ਹਾਂ, ਛੋਟਾ ਜਿਹਾ ਬੁਟੀਕ ਹੈ। ਹਾਂ, ਪਰ ਖੁਸ਼ੀ ਬੜੀ ਹੁੰਦੀ ਇੱਥੇ ਬੈਠ ਕੇ, ਹੈ ਨਾ ਜੀ? ਚਾਹੇ ਛੋਟਾ ਹੀ ਹੋਵੇ, ਹਨਾ।
ਸਹੀ ਗੱਲ ਆ।
ਲਓ ਜੀ, ਮੈਂ ਕਹਿੰਦੀ ਪੁੱਛੋ ਨਾ, ਠੰਡ ਨੇ ਪਾਗਲ ਕੀਤਾ ਪਿਆ ਜੀ।
ਤੇ ਤੂੰ ਇਹਦੇ ਕੋਟੀ ਦਾ ਕੀ ਡਿਜ਼ਾਈਨ ਕਰ ਰੱਖਿਆ?
ਅੱਜ ਘਰ ਦੀ ਆਪਾਂ ਨੇ ਬਹੁਤ ਸੋਹਣੀ ਕਲੀਨਿੰਗ ਕਰਤੀ। ਤੇ ਆਹ ਦੇਖੋ, ਇਹ ਫੋਟੋ ਆਪਾਂ ਨੇ ਲਗਾਤੀਆਂ ਜਿਹੜੀਆਂ ਬਾਸੀ ਫੈਮਿਲੀ ਨੂੰ ਦੇਣੀਆਂ ਸੀ, ਬਾਸੀ ਫੈਮਿਲੀ ਨੂੰ ਪਹੁੰਚਾਤੀਆਂ ਤੇ ਉਹਨਾਂ ਨੇ ਪਤਾ ਨੀ ਲਾਈਆਂ ਨੇ ਕਿ ਨਹੀਂ ਲਾਈਆਂ ਹੈਗੀਆਂ।
ਹਾਂ,
ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਉੱਪਰ ਲਿਖਿਆ ਹੋਇਆ ਹਨਾ ਸਾਰਾ।
ਤੇ ਤੁਸੀਂ ਦੇਖ ਕੇ ਦੱਸਿਓ ਵੀ ਕਿਵੇਂ ਲੱਗ ਰਿਹਾ ਤੇ ਕਿੰਨੀ ਮਤਲਬ ਕਿਵੇਂ ਲੱਗ ਰਿਹਾ, ਕਿ ਤੁਸੀਂ ਦੱਸਿਓ ਦੇਖ ਕੇ ਵੀ ਇਹ ਜਗ੍ਹਾ ਇੱਥੇ ਵਧੀਆ ਲੱਗਿਆ ਹੋਇਆ ਇਹ ਇਸ ਜਗ੍ਹਾ 'ਚ।
ਹਾਂ ਹਾਂ, ਵੀ ਸੋਹਣਾ ਇਹ ਜਗ੍ਹਾ ਤੇ ਹਨਾ, ਸੋਹਣਾ ਲੱਗ ਰਿਹਾ।
ਹਾਂ
ਤੇ ਦੋ ਫਰੇਮ ਜਿਹੜੇ ਬਚੇ ਸੀ ਆਪਣੇ, ਤੇ ਦੋ ਆਪਾਂ ਨੇ ਇੱਧਰ ਲਾਤੇ। ਤੇ ਇਹ ਤੇ ਵੀ ਬੜਾ ਸੋਹਣਾ ਲਿਖਿਆ ਹੋਇਆ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੇ ਮਨ ਨੀਵਾਂ ਤੇ ਮੱਤ ਉੱਚੀ, ਹਨਾ।
ਹਾਂ ਹੂੰ
ਤੇ ਬਸ ਜਿੱਦਾਂ ਇਦਾਂ ਦੇ ਮਨ ਦੇ ਵਿੱਚ ਥਾਟ ਚੱਲਦੇ ਹੁੰਦੇ ਆ ਨਾ, ਮੇਰੀ ਕੋਸ਼ਿਸ਼ ਰਹਿੰਦੀ ਕਿ ਮੈਂ ਉਦਾਂ ਦੇ ਹੀ ਘਰ ਦੇ ਵਿੱਚ ਲਾਵਾਂ।
ਹੂੰ
ਤੇ ਇਹ ਬੜੇ ਸੋਹਣੇ ਸਾਨੂੰ ਮਿਲ ਗਏ ਸੀ ਉੱਥੋਂ ਫਤਿਹਗੜ੍ਹ ਸਾਹਿਬ ਤੋਂ, ਤੇ ਆਪਾਂ ਨੇ ਉੱਥੋਂ ਬਾਏ ਕਰ ਲਏ ਸੀ, ਹਨਾ।
ਹਾਂ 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 ਹਾਂ
ਤੇ ਅੱਜ ਘਰ ਦੀ ਪੂਰੀ ਡੀਪ ਕਲੀਨਿੰਗ ਆਪਾਂ ਨੇ ਕਰ ਦਿੱਤੀ। ਤੇ ਹਜੇ ਤੱਕ ਨਹਾਉਣ ਦਾ ਟਾਈਮ ਨਹੀਂ ਲੱਗਿਆ, ਤੇ ਮੈਨੂੰ ਲੱਗਦਾ ਮੇਰੇ ਕੋਲ ਅੱਜ ਨਹਾਤਾ ਜਾਊਗਾ।
ਹੂੰ
ਹੋਰ ਜਿਹੜੇ ਲੱਛਣ ਹੋਏ ਪਏ ਨੇ ਮੇਰੇ, ਮੈਨੂੰ ਤਾਂ ਐਂ ਹੋ ਰਿਹਾ ਵੀ ਕੰਮ ਆ ਵੀ ਹੋ ਜੇ, ਆ ਵੀ ਹੋ ਜੇ। ਤੇ ਹਜੇ ਤੱਕ ਸਬਜ਼ੀ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ ਕਿ ਸਬਜ਼ੀ ਕੀ ਬਣਨੀ ਹੈ। ਤੇ ਬਾਕੀ ਤੁਸੀਂ ਅਗਲਾ ਜਿਹੜਾ ਵਲੌਗ ਜ਼ਰੂਰ ਦੇਖਿਓ, ਬੜਾ ਇੰਟਰਸਟਿੰਗ ਤੇ ਬੜਾ ਹੀ ਘੈਂਟ ਹੋਣ ਵਾਲਾ ਵਲੌਗ ਆ, ਠੀਕ ਹੈ ਹਨਾ ਫਤਿਹ?
ਹੂੰ ਸਹੀ ਗੱਲ ਆ।
ਸਹੀ ਗੱਲ ਹੈ।
ਤੇ ਗਗਨ ਅੱਜ ਕਿੱਧਰ ਗਈ?
ਗਗਨ ਆ ਸੀ ਅੰਦਰ।
ਕਿੱਥੇ? ਗਗਨ ਲੁਕਦੀ ਫਿਰਦੀ ਹੈ। ਉਹ ਬੈਠੀ ਹੈ ਗਗਨ, ਉਹ ਖੜੀ ਹੈ ਗਗਨ।
ਮੈਂ ਕਹਿੰਦੀ ਹਿੰਮਤ ਆ ਜੇ ਨਾ ਆਂਦੀ।
ਅੱਛਾ, ਤੂੰ ਉਹ ਵਾਲੀ ਉਹ ਕਰਨਾ।
ਹੋਰ ਨਾ ਤੇ ਬ੍ਰੇਕਾਂ ਹੀ ਲੱਗਦੀ ਦੇ ਮਾਲਿਕ ਕਿ ਮੈਂ ਨਹਾ ਸਕੂੰ।
ਇਤਨੀ ਸ਼ਕਤੀ ਮੁਝੇ ਤੂੰ ਦੇ ਭਗਵਾਨ, ਮੈਂ ਨਹਾ ਸਕੂੰ।
ਹਾਂ,
ਤੇ ਵਾਕਈ ਇਹ ਜਿਹੜਾ ਹੋਰ ਸਾਨੂੰ ਸਮਝ ਨਹੀਂ ਆਇਆ ਜੀ, ਕਹਿੰਦਾ ਵੀ ਬਸ ਇਦਾਂ ਹੀ ਨਹਾ ਨੂੰ ਚਲੇ।
ਯਾਰ, ਪਾਣੀ ਦਾ ਨਾਂ ਸੁਣ ਕੇ ਕੰਬਣੀਆਂ ਚੜ ਜਾਂਦੀਆਂ ਨੇ। 5 ਵੱਜ ਗਏ, ਤੈਨੂੰ ਪਤਾ ਹੁਣ?
5 ਵੱਜ ਗਏ।
ਹੋਰ ਪ੍ਰਧਾਨ, ਸਬਜ਼ੀ ਲਿਆਓ ਕੋਈ, ਨਹੀਂ ਤੇ ਦੌਰੇ ਪੈ ਜਾਂਦੇ ਨੇ।
ਲਿਆਉਣਾ ਲਿਆਉਣਾ ਲਿਆਉਣਾ। ਆ ਸਾਡੇ ਗੈਸਟ ਆ ਰਹੇ ਨੇ ਘਰੇ ਤੇ ਉਹਨਾਂ ਵਾਸਤੇ ਆਪਾਂ ਕੁਝ ਸਪੈਸ਼ਲ ਸਪੈਸ਼ਲ ਲੈ ਕੇ ਆਈਏ, ਹਨਾ।
ਹੋਰ ਮੇਰਾ ਹੋਰ ਗੈਸਟ ਚੜਨ ਦੇ ਅੱਜ। ਸਪੈਸ਼ਲ ਦਾ ਕੀ, ਆਪਣਾ ਨਾਰਮਲ ਮਿਡਲ ਕਲਾਸ ਫੈਮਿਲੀ ਦਾ ਪਤਾ ਕੀ ਹੁੰਦਾ? ਮਟਰ ਪਨੀਰ ਬਣਾ ਲਓ, ਮਟਰ ਪਨੀਰ ਬਣਾ ਲਓ, ਹੋਰ ਕੀ ਬਣਾਉਣਾ ਹੈ?
ਹੂੰ
ਵੈਸੇ ਉਹ ਤਾਂ ਕਹਿੰਦੇ ਦਾਲ ਚੌਲ ਬਣਾ ਲਓ, ਪਰ ਅਸੀਂ ਕਹਿੰਦੇ ਵੀ ਨਹੀਂ।
ਨਹੀਂ, ਸ਼ਾਹੀ ਪਨੀਰ ਵੀ ਬਣਾ ਸਕਦੇ ਆਪਾਂ, ਸ਼ਾਹੀ ਪਨੀਰ ਬਣਾ ਲਓ।
ਆ ਲਓ, ਆਹ ਸਾਈਡ 'ਚ ਰੱਖ ਦਿਓ ਲੋ ਗਗਨ ਲਿਫਾਫਾ।
ਅਮਨ, ਇਹ 'ਚ ਬਹੁਤ ਲਿਫਾਫੇ ਨੇ ਵਧੀਆ ਵਧੀਆ, ਸਾਂਭਣ ਵਾਲੇ ਲਿਫਾਫੇ ਨੇ।
ਹੋਰ ਉਹੀ ਪਿਛਲੀ ਵਾਰੀ ਵੀ ਸੁੱਟਦੇ ਸੀ ਤੂੰ ਸਾਰੇ ਹੀ। ਆ ਜਾਣਗੇ ਲਿਫਾਫੇ, ਹੁਣ ਸੁੱਕਣਾ ਵਾਧੂ ਆਉਂਦੇ ਜਾਂਦੇ ਰਹਿੰਦੇ ਨੇ। ਲਿਫਾਫਿਆਂ ਦੀ ਕਿਹੜਾ ਘਾਟ ਹੈ ਕੋਈ?
ਲਓ।
ਲਿਫਾਫੇ ਉਹੀ ਨਹੀਂ ਇਕੱਠੇ ਕਰਦੇ ਸੀ।
ਹੈਂ,
ਕਿਵੇਂ?
ਲਿਫਾਫੇ ਪਤਾ ਨਹੀਂ ਕਿਹੜੀ ਦੁਨੀਆ ਤੇ ਪੈਦਾ ਹੋਈ, ਲਿਫਾਫੇ ਕਿਹੜਾ ਨਾਟਕ ਆਉਂਦਾ, ਧੁੱਪ ਕਦੇ ਛਾਂ, ਕਦੇ ਧੁੱਪ ਕਦੇ ਛਾਂ ਆਉਂਦਾ ਸੀ।
ਆਉਂਦਾ ਹੁੰਦਾ ਸੀ, ਤੂੰ ਤਾਂ ਖਾਏਂਗੀ ਇੱਕ। ਤੇ ਆਹ ਲਿਫਾਫੀ ਵੀ ਆਉਂਦਾ ਹੁੰਦਾ ਸੀ, ਲਿਫਾਫੇ ਚੋਂ ਚੁੱਕਦੀ ਪਰ ਸਟੋਰੀ ਦਾ ਨਹੀਂ ਮੈਨੂੰ ਪਤਾ ਹੈਗਾ।
ਕੀ ਸਟੋਰੀ ਸੀ ਉਹਦੀ? ਸਟੋਰੀ ਕੀ ਸੀਗੀ?
ਦੱਸ ਹੁਣ, ਦੱਸ ਹੁਣ।
ਹਾਂ
ਆ ਲਦੇਨ ਆ ਗਿਆ, ਇਸ ਤੋਂ ਬਾਅਦ ਨਾ ਉਹ ਲਦੇਨ।
ਹਾਂ, ਆਹ ਦੇਣ ਹੀ ਲੱਗਣ ਵਾਕਈ ਸਾਡੇ ਘਰੇ ਤਾਂ ਦੇਣ ਆ ਗਿਆ
ਹਾਂ, ਇਹ ਲਦੇਨ ਆ, ਲਦੇਨ।
ਕੱਲ ਮੈਨੂੰ ਦੀਦੀ ਕਹਿੰਦੇ, ਪੁਸ਼ਪਿੰਦਰ ਦੀ ਦੀਦੀ ਮੈਨੂੰ ਕਹਿੰਦੇ, ਗਗਨ ਐਡੇ ਫੈਰ ਕੀਤੇ ਬਠਿੰਡੇ ਤੱਕ ਧੁੰਮ ਪੈ ਗਈ।
ਦੇਣ।
ਮੈਂ ਵੀਡੀਓ 'ਚ ਫਾਇਰਿੰਗ
ਹੋਰ
ਹਾਂ,
ਕੀਤੀ।
ਚੱਲ ਗਗਨ, ਮੈਂ ਨਾ ਛੇਤੀ ਕਰ।
ਇਹ ਸਾਡਾ ਲਦੇਨ ਆ, ਲਦੇਨ।
ਕੱਪੜੇ ਨਹੀਂ ਲੱਭਣ ਦੇ, ਕੱਪੜੇ ਨਹੀਂ ਪਾਣੇ।
ਹਾਂ ਹਾਂ, ਤੇ ਦੱਸ ਲੱਭਣਾ।
ਵੀ ਤੁਹਾਡੇ ਨਾਲ ਹੀ, ਸਾਡੇ ਨਾਲ ਹੀ ਕਿ ਤੁਹਾਡੇ ਨਾਲ ਵੀ ਲੱਗਦਾ, ਸਾਡੇ ਨਾਲ ਵੀ ਜਿਹੜਾ ਹੁੰਦਾ ਤੁਹਾਡੇ ਨਾਲ ਸੇਮ ਹੀ ਹੁੰਦਾ। ਸਾਡੇ ਘਰੇ ਨਾ ਕੋਈ ਬੈੱਡ ਨਹੀਂ ਖਾਲੀ, ਸਾਰੇ ਬੈੱਡ ਕੱਪੜਿਆਂ ਦੇ ਭਰੇ ਪਏ। ਕੋਈ ਸਾਡੀ
ਅਲਮਾਰੀ ਮੇਰੀ ਛੱਤ ਤੱਕ ਕੱਪੜੇ ਲੱਗੇ ਪਏ, ਕੱਪੜਾ ਪਾਉਣ ਨੂੰ ਨਹੀਂ।
ਕੋਈ ਸਾਡੀ ਅਲਮਾਰੀ ਨਹੀਂ ਖਾਲੀ, ਅਲਮਾਰੀਆਂ ਭਰੀਆਂ ਪਈਆਂ, ਪਰ ਪਾਉਣ ਨੂੰ ਕੱਪੜਾ ਇੱਕ ਨਹੀਂ ਹੈਗਾ। ਕੀ ਕਰੀਏ? ਹੈਂ, ਮੇਰਾ ਮੂੰਹ ਸਹੀ ਆਉਂਦਾ ਕਿ ਨਹੀਂ?
ਹੋਰ ਇੱਕ ਵੀ ਕੱਪੜਾ ਨਹੀਂ ਹੈਗਾ ਯਾਰ ਪਾਉਣ ਨੂੰ, ਸਮਝ ਨਹੀਂ।
ਹੋਰ ਇੱਕ ਵੀ ਕੱਪੜਾ ਨਹੀਂ ਹੈਗਾ, ਹੁਣ ਸਮਝ ਨਹੀਂ ਆਉਂਦੀ ਵੀ ਕੀ ਨਹਾਈਏ। ਉਹ ਕੀ ਕਹਿੰਦਾ, ਨੰਗਾ ਨਹਾਏਗਾ ਕਿਆ ਤੇ ਨਿਚੋੜੇਗਾ, ਉਹ ਕੰਮ ਹੋਇਆ ਪਿਆ, ਸਾਡੇ ਕੋਲ ਕੋਈ ਕੱਪੜਾ ਹੀ ਲੱਭਣ ਡਿਆ। ਤੇ ਹੁਣ ਗੁੱਸਾ ਇੰਨਾ ਚੜ੍ਹਨ ਡਿਆ ਨਾ, ਜਿੰਨਾ ਵੀ ਕਹਿ ਲਓ, ਤੇ ਟਾਈਮ 5 ਵੱਜ ਗਏ ਬਾਕੀ।
ਸੂਟ ਪਾਉਣ ਨੂੰ ਜੀ ਨਹੀਂ।
ਅੱਜ ਤਾਂ ਦਿਨ ਦਾ ਪਤਾ ਨਹੀਂ ਲੱਗਿਆ ਕਦੋਂ ਲੰਘ ਗਿਆ ਨਾ।
ਹੋਰ ਅੱਜ 11 ਵਜੇ ਤੱਕ ਸੁੱਤੇ ਉੱਠੇ ਹਾਂ।
ਹਾਂ।
ਠੀਕ ਹੈ ਨਾ, 11 ਵਜੇ ਉੱਠ ਕੇ ਤੇ ਫਿਰ ਦਿਨ ਮਗਰ ਕਿਹੜਾ ਰਹਿ ਗਿਆ ਗੋਡੇ।
ਸਹੀ ਗੱਲ ਹੈ।
ਮੇਰਾ ਤਾਂ ਝਾੜੂ ਹੀ ਗੁੰਮ ਰਹਿੰਦਾ ਔਂਤਰਾ, ਮੇਰਾ ਸਾਰੀ ਉਮਰ ਮੇਰੇ ਅੱਧੀ ਝਾੜੂ 'ਚ ਲੰਘ ਜਾਂਦੀ ਹੈ।
ਹੁਣ ਤਾਂ ਮੈਂ ਪੋਚਾ ਲਾਇਆ, ਹੁਣ ਝਾੜੂ ਲਾਉਣ ਲੱਗੀ
ਫੇਰ। ਉੱਤੇ ਆ ਕੇ ਖਲਾਰਾ ਜਿਹਾ ਪੈ ਗਿਆ। ਗੁੱਡ ਨਾਈਟ ਕਿੱਥੇ ਲੱਗੀ ਹੋਈ ਏ?
ਆਹ ਦੇਖੋ, ਆਹ ਪਰਨੀਤ ਦੇ ਕੰਮ ਨੇ।
ਆਪ ਕਹਿੰਦੀ ਕਿੱਥੇ ਲੱਗੀ?
ਪਰਨੀਤ ਦੇ ਕੰਮ ਨੇ, ਪਰਨੀਤ ਦੇ।
ਪਰਨੀਤ ਲੱਗ ਗਿਆ ਏ।
ਪਰਨੀਤ ਨੂੰ ਮੈਂ ਕਿਹਾ, ਮੈਂ ਕਿ ਆਪਣੇ ਕਮਰੇ 'ਚ ਰੱਖ ਦੇ।
ਹਾਂ, ਪ੍ਰਧਾਨ ਸਾਹਿਬ, ਤੁਸੀਂ ਜਾਓ ਤੇ ਸਬਜ਼ੀ ਲੈ ਕੇ ਆਓ।
ਚਲੋ ਜੀ।
ਜਾਓ।
ਤੇ ਅਮਨ ਨੇ ਲਾਤੀ ਆਪਣੀ ਡਿਊਟੀ, ਆਪਾਂ ਲੈ ਕੇ ਆਉਣਾ ਸਬਜ਼ੀ ਆਪਣੀ, ਕਿਉਂਕਿ ਆਪਣੇ ਵੱਡੇ ਬ੍ਰਦਰ ਆਉਣ ਵਾਲੇ ਨੇ ਟੂਰ ਤੋਂ। ਉਹ ਗਏ ਸੀ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਬਾਅਦ ਹੁਣ ਉਹ ਆਉਣਗੇ ਆਪਣੇ ਕੋਲੇ ਤੇ ਤੁਹਾਨੂੰ ਮਿਲਾਵਾਂਗੇ ਸ਼ਾਮ ਨੂੰ ਉਹਨਾਂ ਨਾਲ ਤੇ ਤੁਹਾਡੇ ਨਾਲ ਕਰਾਂਗੇ ਗੱਲਬਾਤ। ਤੇ ਇੱਕ ਖੁਸ਼ਖਬਰੀ ਹੋਰ, ਜਿਹੜਾ ਹਾਂ, ਬਹੁਤ ਵੱਡੀ Good news ਹੈ।
Good news ਬਹੁਤ ਵੱਡੀ।
ਗਗਨ ਕਹਿੰਦੀ ਵੀ ਆਪਣਾ ਜਿਹੜਾ ਇੰਟਰਨੈਟ ਹੈ, ਇੰਟਰਨੈਟ ਜਿਹੜਾ ਆਪਣਾ ਫਾਈਬਰ ਲਵਾਇਆ ਹੋਇਆ, ਉਹ ਇੰਨਾ ਜ਼ਿਆਦਾ ਸਪੀਡ ਫੜਨ ਲੱਗ ਗਿਆ।
ਵੀਡੀਓ
ਕਹਿੰਦੀ ਮੈਂ ਅੰਦਰੋਂ ਬਾਹਰੇ ਆਈ ਆ ਤੇ ਨਾਲ ਦੀ ਨਾਲ ਅਪਲੋਡ ਹੋ ਗਈ ਵੀਡੀਓ।
ਵੀਡੀਓ ਅਪਲੋਡ ਹੋ ਗਈ।
ਦੇਖੋ, ਕਮਾਲ ਦੀ ਗੱਲ ਹੈ।
ਕੀ?
ਆਪਣੀ ਵੀ ਅਪਲੋਡ ਕਰਨੀ ਹੈ।
ਐਂਟਰੀ ਲੈਣੀ ਹੈ ਮੈਂ।
ਗਗਨ ਦਾ ਪਹਿਰਾਵਾ ਦੇਖੋ, ਗਗਨ ਮਸਾਂ ਹੀ ਲੱਗੀ ਨਹਾਉਣ। ਤੇ ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Ignore this.
ਇਹ ਹੈਗਾ ਸਾਡੀ ਮੰਮੀ ਦਾ ਸਵੈਟਰ ਤੇ ਕਹਿੰਦੇ ਮਾਂ ਨਾਲ ਇੰਨਾ ਪਿਆਰ, ਦੇਖੋ ਮੰਮੀ ਨੇ ਪਤਾ ਨਹੀਂ ਕਿੱਦਾਂ ਸਾੜਿਆ ਇੱਥੋਂ, ਕਿੱਦਾਂ ਨਹੀਂ, ਰੱਬ ਜਾਣਦਾ ਏ। ਤੇ ਗਗਨ ਨੇ ਪਾ ਲਿਆ ਤੇ
ਮੈਨੂੰ, ਓ ਮਾਈ ਗੋਡ, ਇਹ ਠੰਡ ਨਹੀਂ ਲੱਗਣ ਦੀ ਕਿਤੇ?
ਜਿਹੜਾ ਮਾਂ ਦਾ ਪਿਆਰ ਨਾ ਨਿੱਘ ਸਵੈਟਰ ਤੇ ਆਉਂਦਾ, ਚਾਹੇ ਅੱਧੀਆਂ ਬਾਹਾਂ ਵਾਲਾ, ਪਰ ਠੰਡ ਨਹੀਂ ਲੱਗ ਰਹੀ ਹੈਗੀ।
ਪਰ ਠੰਡ ਨਹੀਂ ਲੱਗਣ ਦੀ, ਨਿੱਘ ਚੜਾਇਆ ਪਿਆ ਸਵੈਟਰ ਨੇ।
ਹਾਂ। ਤੇ ਤੁਸੀਂ ਜਿਵੇਂ ਪਿਛਲੇ ਵਲੌਗ 'ਚ ਦੇਖਿਆ ਕਿ 5 ਵੱਜ ਗਏ ਸੀ। ਸਿਨੇਮੈਟਿਕ
ਏਦਾਂ ਕਰਕੇ ਫੇਰ ਤੂੰ ਫੇਰ ਦਿਖਾਣਾ ਚੰਗਾ ਮੇਰਾ ਮੂੰਹ।
ਠੀਕ ਹੈ, ਠੀਕ ਹੈ। ਨਹਾ ਲਾ, ਕਿਸੇ ਵੀ ਵੇਖੀ ਜਾਣਾ ਵੀ ਇੱਥੇ ਕਰ, ਮੈਂ ਵੀ ਨਹਾਉਣਾ ਏ।
ਸਵੈਟਰ ਹੀ ਬੜਾ ਸੋਹਣਾ ਲੱਗਣ ਡਿਆ, ਮੈਂ ਕੱਲ ਵੀ ਵੇਖੀ ਗਈ ਅੰਦਰ ਆਪਣੇ
ਰਹਿਣ ਦੇ ਫਿਰ, ਏਦਾਂ ਪਾਈ ਰੱਖ, ਨਾ ਨਾ ਰਹਿਣ ਦੇ। ਹੋਰ ਕੱਪੜੇ ਜਿਹੜੇ ਧੋਤੇ ਹੁਣ ਉਹ ਪ੍ਰੈਸ ਕਰ ਕਰਕੇ ਪਾਉਣੇ ਪੈਂਦੇ, ਉਹਦੇ ਨਾਲ ਪ੍ਰੈਸ ਕਰਨ ਲੱਗੀ ਆ ਮੈਂ ਕੱਪੜੇ ਤੇ ਫੇਰ ਆਪਾਂ ਨਹਾਉਂਦੇ ਆ ਤੇ ਫੇਰ ਆਪਾਂ ਪਾਉਂਦੇ ਆ।
ਤੂੰ ਤੇ ਗਾਂਹ ਵਰੀ ਪਾਉਣ ਲੱਗੀ ਜਿਹੜੀ ਪ੍ਰੈਸ ਕਰਨ ਲੱਗੀ।
ਸਵੈਟਰ ਮਿੰਦੇ, ਸਵੈਟਰ ਮਿੰਦੇ।
ਪਰਨੀਤ, ਆ ਵੇਖ।
ਸਵੈਟਰ ਸੜਿਆ ਹੋਇਆ ਉੱਤੋਂ। ਇਹ ਮੰਮੀ ਨੇ ਸਾੜਿਆ ਕਿੱਦਾਂ ਇੱਥੋਂ?
ਪਤਾ ਨਹੀਂ ਕਿੱਦਾਂ ਸੜ ਗਿਆ।
ਉੱਤੋਂ ਟਾਂਕੇ ਦੇ ਲੈ ਮੰਮੀ ਲਾਏ। ਉਦਾਂ ਹੀ ਨਾ ਪੁਰਾਣੇ ਸਵੈਟਰ ਉੱਨ ਦੇ ਨਾ ਨਿੱਘ ਬੜੇ ਹੁੰਦੇ ਨੇ ਸਵੈਟਰਾਂ ਦੇ ਵਿੱਚ। ਹੁਣ ਮੰਮੀ ਗਲਤੀ ਕੀਤੀ, ਮੰਮੀ ਨੂੰ ਕਹਿਣਾ ਲੈ ਆ ਚੁੱਕ ਕੇ ਜਿਹੜੇ ਪਏ ਨੇ ਨਾ।
ਗੱਡੀ 'ਚ ਤੇ ਆਉਣਾ।
ਗੱਡੀ 'ਚ ਤਾਂ ਆਉਣਾ ਸੀ, ਉਹਦਾ ਸਮਾਨ ਲੱਦ ਲਿਆਂਦੇ।
ਦੇਖੀ।
ਹਾਂ, ਦੇਖੀ ਜਾਪੇਗੀ, ਹੋਰ ਕੀ ਹੈ।
ਚੱਲ।